ਅੱਜ ਜਿਹੜੀ ਫਰੀਦਕੋਟ ਸੈਂਟਰਲ ਜੇਲ੍ਹ ਹੈਗੀ, ਇਹਦੀ ਜਿਹੜੀ ਹੈਗੀ ਆ ਅਚਨਚੇਤ ਚੈਕਿੰਗ ਕੀਤੀ ਗਈ ਆ, ਜਿਹਦੇ ਚ ਇੱਕ ਐਸਪੀ, ਦੋ ਡੀਐਸਪੀ, ਦੋ ਐਸਐਚਓ ਤੇ ਸੱਤਰ ਦੇ ਕਰੀਬ ਜਿਹੜੇ ਮੁਲਾਜ਼ਮ ਹੈਗੇ। ਸਾਰੀ ਜਿਹੜੀ ਅਜੇ ਚੈਕਿੰਗ ਚੱਲ ਰਹੀ ਆ। ਚੈਕਿੰਗ ਚੱਲਣ ਤੋਂ ਬਾਅਦ ਜੇ ਕੋਈ ਜਿਹੜੀ ਵੀ ਚੀਜ਼ ਮਿਲਦੀ ਹੈਗੀ ਆ, ਉਹਦੇ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ। ਔਰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੈਕਿੰਗ ਰੂਟੀਨ 'ਚ ਅੱਗੇ ਵੀ ਹੁੰਦੀ ਰਹੀ ਔਰ ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੂਗੀ।